ਪਰਮੇਸ਼ਰ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਹੀ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਸਾਨੂੰ ਅੱਜ ਰਾਤ ਦੇ ਸਮੇਂ 'ਚ ਇਕੱਠੇ ਕੀਤਾ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਆਓ ਸਭ ਜਣ ਮਿਲ ਕੇ ਪਰਮੇਸ਼ਰ ਜੀ ਦੀ ਮਹਿਮਾ ਕਰਦੇ ਹਾਂ ਇੱਕ ਗੀਤ ਦੇ ਨਾਲ। ਹਾਲੇਲੂਇਆ। ਇਹਨਾਂ ਸਾਹਾਂ ਨੂੰ ਚਲਾਉਂਦਾ ਏ, ਇਹਨਾਂ ਸਾਹਾਂ ਨੂੰ ਚਲਾਉਂਦਾ ਏ, ਮੇਰੇ ਸਾਰੇ ਦਰਦ ਵੰਡਾਉਂਦਾ ਏ। ਇਹਨਾਂ ਸਾਹਾਂ ਨੂੰ ਚਲਾਉਂਦਾ ਏ, ਮੇਰੇ ਸਾਰੇ ਦਰਦ ਵੰਡਾਉਂਦਾ ਏ। ਜਦ ਕਦੀ ਵੀ ਦਿਲੇ ਦੁਖਦਾ ਤੂੰ ਸੁਣਦਾ ਮੇਰੀ ਏ, ਜਦ ਕਦੀ ਵੀ ਦਿਲੇ ਦੁਖਦਾ ਤੂੰ ਸੁਣਦਾ ਮੇਰੀ ਏ। ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਯਿਸੂ ਜੀ ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ। ਜਦ ਤੇਰੇ ਆਸਰੇ ਟਿਕਦਾ ਹਾਂ, ਮੈਂ ਹਾਰੀਆਂ ਬਾਜ਼ੀਆਂ ਜਿੱਤਦਾ ਹਾਂ, ਮੈਂ ਹਾਰੀਆਂ ਬਾਜ਼ੀਆਂ ਜਿੱਤਦਾ ਹਾਂ, ਮੈਂ ਹਾਰੀਆਂ ਬਾਜ਼ੀਆਂ ਜਿੱਤਦਾ ਹਾਂ। ਜਦੋਂ ਤੇਰੇ ਆਸਰੇ ਟਿਕਦਾ ਹਾਂ, ਮੈਂ ਹਾਰੀਆਂ ਬਾਜ਼ੀਆਂ ਜਿੱਤਦਾ ਹਾਂ, ਮੈਂ ਹਾਰੀਆਂ ਬਾਜ਼ੀਆਂ ਜਿੱਤਦਾ ਹਾਂ, ਮੈਂ ਹਾਰੀਆਂ ਬਾਜ਼ੀਆਂ ਜਿੱਤਦਾ ਹਾਂ। ਮੰਗਣ ਤੋਂ ਪਹਿਲਾਂ ਦੇ ਦਿੰਨਾ ਏ ਤੂੰ ਆਦਤ ਤੇਰੀ ਏ, ਮੰਗਣ ਤੋਂ ਪਹਿਲਾਂ ਦੇ ਦਿੰਨਾ ਏ ਆਦਤ ਤੇਰੀ ਏ। ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਯਿਸੂ ਜੀ ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ। ਜਦ ਦਿਲ ਮੇਰਾ ਏ ਚੂਰ ਹੋਵੇ ਤੇ ਫਿਕਰਾਂ ਵਿੱਚ ਮੇਰੀ ਜਾਨ ਹੋਵੇ, ਤੇ ਫਿਕਰਾਂ ਵਿੱਚ ਮੇਰੀ ਜਾਨ ਹੋਵੇ। ਜਦੋਂ ਦਿਲ ਮੇਰਾ ਬੇਚੈਨ ਹੋਵੇ ਤੇ ਫਿਕਰਾਂ ਵਿੱਚ ਮੇਰੀ ਜਾਨ ਹੋਵੇ, ਤੇ ਫਿਕਰਾਂ ਵਿੱਚ ਮੇਰੀ ਜਾਨ ਹੋਵੇ। ਆ ਜਾਨਾ ਏ ਕੋਲ ਮੇਰੇ ਨਾ ਲਾਉਂਦਾ ਦੇਰੀ ਏ, ਆ ਜਾਨਾ ਏ ਕੋਲ ਮੇਰੇ ਨਾ ਲਾਉਂਦਾ ਦੇਰੀ ਏ। ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ। ਯਿਸੂ ਜੀ ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ। ਯਿਸੂ ਜੀ ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ। ਇਹਨਾਂ ਸਾਹਾਂ ਨੂੰ ਚਲਾਉਣਾ ਏ, ਮੇਰੇ ਸਾਰੇ ਦਰਦ ਵੰਡਾਉਣਾ ਏ, ਮੇਰੇ ਸਾਰੇ ਦਰਦ ਵੰਡਾਉਣਾ ਏ। ਜਦ ਕਦੀ ਵੀ ਦਿਲ ਏ ਦੁਖਦਾ ਤੂੰ ਸੁਣਦਾ ਮੇਰੀ ਏ, ਜਦ ਕਦੀ ਵੀ ਦਿਲ ਏ ਦੁਖਦਾ ਤੂੰ ਸੁਣਦਾ ਮੇਰੀ ਏ। ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਯਿਸੂ ਜੀ ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ। ਸੱਚਮੁੱਚ ਉਸ ਪਰਮੇਸ਼ਰ ਦੀ ਦਇਆ ਸਾਡੇ ਲਈ ਕਾਫੀ ਆ, ਜੋ ਸਾਨੂੰ ਸਾਹ ਸਾਡੇ ਸਾਹਾਂ ਨੂੰ ਚਲਾਉਂਦਾ ਆ, ਸਾਡੇ ਜੀਵਨ ਦੇ ਵਿੱਚ ਸਾਡੇ ਚਾਨਣ ਲੈ ਕੇ ਆਉਂਦਾ ਆ। ਤੋ ਆਓ ਅੱਜ ਦੇ ਵਚਨ 'ਚ ਜਾਣਦੇ। ਅੱਜ ਦਾ ਵਚਨ ਹੈ ਜ਼ਬੂਰ ਸਤਾਈ ਅਧਿਆਇ ਦੀ ਇੱਕ ਨੰਬਰ ਆਇਤ, ਯਹੋਵਾ ਮੇਰਾ ਚਾਨਣ ਤੇ ਮੇਰਾ ਬਚਾਓ ਹੈ, ਮੈਂ ਕਿਸ ਤੋਂ ਡਰਾਂ? ਯਹੋਵਾ ਮੇਰੇ ਜਿਉਣ ਦਾ ਗੜ੍ਹ ਹੈ, ਮੈਂ ਕਿਸ ਦਾ ਭੈ ਖਾਵਾਂ? ਅੱਜ ਦਾ ਵਚਨ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਲੋਕ ਰਾਤ ਦੇ ਸਮੇਂ ਦੇ ਵਿੱਚ ਡਰਦੇ ਆ। ਤੋ ਸੱਚਮੁੱਚ ਪਰਮੇਸ਼ਰ ਦੇ ਦਾਸ ਦਾਊਦ ਆਖਦੇ ਕਿ ਮੈਂ ਕਿਸ ਤੋਂ ਡਰ ਖਾਵਾਂ, ਮੈਂ ਕਿਸ ਦਾ ਭੈ ਖਾਵਾਂ, ਕਿਉਂਕਿ ਯਹੋਵਾ ਮੇਰਾ ਚਾਨਣ ਆ ਤੇ ਯਹੋਵਾ ਹੀ ਮੇਰਾ ਗੜ੍ਹ ਆ। ਤੋ ਅੱਜ ਅਸੀਂ ਇਹਨਾਂ ਵਚਨਾਂ ਦੇ ਦੁਆਰਾ ਪ੍ਰਾਰਥਨਾ ਕਰਾਂਗੇ। Hallelujah, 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 hallelujah. ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ, ਸ਼ੁਕਰ ਕਰਦੇ ਖੁਦਾਵੰਦ ਜੀ। ਅੱਜ ਜਿੰਨੇ ਵੀ ਭੈਣ ਭਰਾ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੋਏ ਖੁਦਾਵੰਦ ਜੀ, ਸਭਨਾਂ ਨੂੰ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਤੁਹਾਡੇ ਬੱਚਿਆਂ ਨੂੰ ਛੋਹਣੇ ਨਾ ਪਾਏ। ਅੱਜ ਦੇ ਵਚਨ ਦੇ ਦੁਆਰਾ ਖੁਦਾਵੰਦ ਜੀ, ਅਸੀਂ ਤੁਹਾਡੇ ਜੀ ਪਰਮੇਸ਼ਰ ਜੀ ਵਚਨ ਦੇ ਦੁਆਰਾ ਖੁਦਾਵੰਦ ਜੀ ਪ੍ਰਾਰਥਨਾ ਕਰਦੇ ਕਿ ਜਿੰਨੇ ਵੀ ਭੈਣ ਭਰਾ ਰਾਤ ਦੇ ਸਮੇਂ ਡਰਦੇ ਆ, ਪਰੇਸ਼ਾਨ ਹੁੰਦੇ ਆ ਖੁਦਾ, ਵੈਰੀ ਦੀਆਂ ਸ਼ਕਤੀਆਂ ਪਰਮੇਸ਼ਰ ਜੀ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕਰਦੀਆਂ, ਅੱਜ ਸਾਰੇ ਹੀ ਭੈਣਾਂ ਭਰਾਵਾਂ ਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਲਓ। ਅੱਜ ਹਰ ਇੱਕ ਦਾ ਗੜ੍ਹ ਬਣੋ ਖੁਦਾ, ਹਰ ਇੱਕ ਦਾ ਚਾਨਣ ਬਣੋ ਮੇਰੇ ਮਹਾਨ ਖੁਦਾਵੰਦ ਜੀ। ਅੱਜ ਪਰਮੇਸ਼ਰ ਜੀ ਸਭਨਾਂ ਦੇ ਹਿਰਦਿਆਂ ਦੇ ਅੰਦਰ ਇਹਨਾਂ ਵਚਨਾਂ ਨੂੰ ਵਸਾਉਣਾ, ਵੈਰੀ ਦੀ ਕੋਈ ਸ਼ਕਤੀ ਇਹਨਾਂ ਵਚਨਾਂ ਨੂੰ ਕਿਸੇ ਦੇ ਵੀ ਦਿਲ ਚੋਂ ਚੁਰਾਣੇ ਨਾ ਪਾਏ। ਇਹ ਵਚਨ ਸਾਡੇ ਜੀਵਨ ਦੇ ਵਿੱਚ ਲੱਖਾਂ ਹਜ਼ਾਰਾਂ ਗੁਣਾ ਫਲਾਂ ਨੂੰ ਲੈ ਕੇ ਆਉਣ। ਮੇਰੇ ਸਮਰਥੀ ਖੁਦਾਵੰਦ ਜੀ, ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਇਸ ਪਸ਼ਚਾਤਾਪ ਦੇ ਲਈ, ਤੌਬਾ ਦੇ ਲਈ ਖੁਦਾ, ਜੋ ਤੁਸੀਂ ਸਾਨੂੰ ਹਰ ਰੋਜ਼ ਮੌਕਾ ਦਿੰਦੇ ਆ ਕਿ ਹਰ ਰੋਜ਼ ਅਸੀਂ ਪਸ਼ਚਾਤਾਪ ਕਰ ਸਕੀਏ, ਹਰ ਰੋਜ਼ ਅਸੀਂ ਤੁਹਾਡੇ ਤੋਂ ਮਾਫੀ ਮੰਗੀਏ ਖੁਦਾ। ਅਸੀਂ ਪਸ਼ਚਾਤਾਪ ਕਰਦੇ, ਮਾਫੀ ਮੰਗਦੇ ਦਿਨ ਭਰ ਵਿੱਚ ਹੋਏ ਸਾਰੇ ਹੀ ਗਲਤੀਆਂ ਗੁਨਾਹਾਂ ਦੇ ਲਈ। ਅੱਗੇ ਤੋਂ ਸਾਨੂੰ ਪਵਿੱਤਰਤਾਈ ਦੇ ਵਿੱਚ ਚਲਾਉਣਾ ਖੁਦਾ, ਔਰ ਪਰਮੇਸ਼ਰ ਜੀ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਕੇ ਰੱਖਣਾ। ਹਰ ਤਰ੍ਹਾਂ ਦੀ ਵਿਰੋਧਤਾ, ਹਰ ਤਰ੍ਹਾਂ ਦਾ ਪਾਪ ਸਾਡੇ ਜ਼ਿੰਦਗੀ ਚੋਂ ਨਿਕਲ ਜਾਵੇ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰਨਾ, ਕਿਰਪਾ ਕਰਨਾ ਖੁਦਾ, ਸਾਨੂੰ ਪਵਿੱਤਰ ਬਣਾਉਣਾ ਜਿਸ ਤਰ੍ਹਾਂ ਤੁਸੀਂ ਪਵਿੱਤਰ ਹੋ ਮੇਰੇ ਖੁਦਾ।
ਧੰਨਵਾਦ ਕਰਦੇ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਇਹਨਾਂ ਸਾਹਾਂ ਦੇ ਨਾਲ ਪਰਮੇਸ਼ਰ ਜੀ ਬਲੈਸ ਕੀਤਾ ਹੈ। ਮੇਰੇ ਮਹਾਨ ਖੁਦਾ, ਬਹੁਤ ਸਾਰੇ ਲੋਕ ਖੁਦਾਵੰਦ ਜੀ ਅੱਜ ਦਾ ਦਿਨ ਨਹੀਂ ਦੇਖ ਸਕੇ ਖੁਦਾ, ਅੱਜ ਦੀ ਰਾਤ ਦੇ ਵਿੱਚ ਐਂਟਰ ਨਹੀਂ ਹੋ ਸਕੇ ਪ੍ਰਭੂ। ਤੁਹਾਡਾ ਫਜ਼ਲ ਹੈ ਜੋ ਅਸੀਂ ਅੱਜ ਦੇ ਸਮੇਂ ਤੱਕ ਜਿਉਂਦੇ ਹਾਂ। ਤੁਹਾਡੇ ਪਵਿੱਤਰ ਸਵਰਗੀ ਦੂਤ ਸਾਡੇ ਇਰਦ ਗਿਰਦ ਆ। ਮੇਰੇ ਮਹਾਨ ਖੁਦਾਵੰਦ ਜੀ, ਸੱਚਮੁੱਚ ਪਰਮੇਸ਼ਰ ਜੀ ਅਸੀਂ ਤੁਹਾਡੀਆਂ ਦਿੱਤੀਆਂ ਹੋਈਆਂ ਨਿਆਮਤਾਂ ਨੂੰ ਪਰਮੇਸ਼ਰ ਜੀ ਬਰਕਤਾਂ ਨੂੰ ਹੰਢਾਉਣ ਵਾਲੇ ਆ ਮੇਰੇ ਖੁਦਾ। ਮੇਰੇ ਸਮਰਥੀ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਜਿੰਨੇ ਵੀ ਭੈਣ ਭਰਾ ਤੁਸੀਂ ਅੱਜ ਰਾਤ ਦੇ ਸਮੇਂ ਵਿੱਚ ਸਾਡੇ ਨਾਲ ਜੁੜੇ ਹੋਏ ਨੇ ਖੁਦਾ, ਜੋ ਵੀ ਭੈਣ ਭਰਾ ਇਸ ਪਰਮੇਸ਼ਰ ਜੀ ਵਚਨ ਪ੍ਰਾਰਥਨਾ ਦੇ ਵਿੱਚ ਹਾਜ਼ਰ ਆ ਮੇਰੇ ਪ੍ਰਭੂ ਜੀ, ਸੱਚਮੁੱਚ ਤੁਹਾਡਾ ਕਲਾਮ ਕਹਿੰਦਾ ਕਿ ਜਿੱਥੇ ਦੋ ਜਾਂ ਤਿੰਨ ਜਣ ਰਲ ਕੇ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਖੁਦਾ, ਉੱਥੇ ਤੁਸੀਂ ਖੁਦ ਮੌਜੂਦ ਹੁੰਦੇ ਆ ਮੇਰੇ ਪ੍ਰਭੂ ਜੀ। ਸਾਡਾ ਵਿਸ਼ਵਾਸ ਆ ਖੁਦਾ ਕਿ ਤੁਸੀਂ ਸਾਡੇ ਹਿਰਦਿਆਂ ਦੇ ਅੰਦਰ ਸਾਡੇ ਵਿਚਕਾਰ ਹੋ ਮੇਰੇ ਪ੍ਰਭੂ, ਔਰ ਤੁਸੀਂ ਸਾਡੀਆਂ ਦੁਆਵਾਂ ਪ੍ਰਾਰਥਨਾ ਨੂੰ ਸੁਣਨ ਵਾਲੇ ਪਰਮੇਸ਼ਰ ਹੋ ਮੇਰੇ ਖੁਦਾ। ਮੇਰੇ ਸਮਰਥੀ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਹੋਵੇ ਖੁਦਾਵੰਦ ਜੀ, ਤੁਹਾਡਾ ਨਾਮ ਜਲਾਲ ਪਾਵੇ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਜੋ ਆਕਾਸ਼ ਤੇ ਧਰਤੀ ਨੂੰ ਰਚਣ ਵਾਲੇ ਖੁਦਾ ਹੋ ਮੇਰੇ ਮਹਾਨ ਪਰਮੇਸ਼ਰ ਜੀ, ਤੁਹਾਡਾ ਨਾਮ ਪਾਕ ਮੰਨਿਆ ਜਾਵੇ, ਤੁਹਾਡੀ ਮਰਜ਼ੀ ਸਾਡੇ ਜੀਵਨਾਂ ਦੇ ਵਿੱਚ ਪੂਰੀ ਹੋਵੇ ਮੇਰੇ ਖੁਦਾ। ਸੱਚਮੁੱਚ ਪਰਮੇਸ਼ਰ ਜੀ, ਸਾਡੇ ਕਰਜ਼ਾਈਆਂ ਨੂੰ ਮਾਫ ਕਰਨਾ ਖੁਦਾਵੰਦ ਜੀ, ਜਿਸ ਤਰ੍ਹਾਂ ਤੁਸੀਂ ਸਾਡੇ ਪਰਮੇਸ਼ਰ ਜੀ ਗੁਨਾਹਾਂ ਨੂੰ ਮਾਫ ਕੀਤਾ ਹੋਇਆ ਖੁਦਾਵੰਦ ਜੀ, ਅਸੀਂ ਵੀ ਆਪਣੇ ਗੁਨਾਹਗਾਰਾਂ ਨੂੰ ਮਾਫ ਕਰਦੇ ਹਾਂ ਮੇਰੇ ਪ੍ਰਭੂ। ਸੱਚਮੁੱਚ ਪਰਮੇਸ਼ਰ ਜੀ, ਜਿੱਦਾਂ ਤੁਸੀਂ ਸਾਡੇ ਉੱਪਰ ਦਇਆ ਕੀਤੀ ਖੁਦਾ, ਅਸੀਂ ਵੀ ਪਰਮੇਸ਼ਰ ਜੀ ਆਪਣੇ ਇਰਦ ਗਿਰਦ ਦੇ ਸਾਰੇ ਲੋਕਾਂ ਦੇ ਉੱਪਰ ਦਇਆ ਕਰਦੇ ਮੇਰੇ ਪ੍ਰਭੂ। ਸਾਨੂੰ ਇਸ ਕਦਰ ਖੁਦਾਵੰਦ ਜੀ ਆਪਣੇ ਪਵਿੱਤਰ ਹੱਥਾਂ 'ਚ ਸੰਭਾਲੋ ਖੁਦਾ, ਕਿ ਸੱਚਮੁੱਚ ਖੁਦਾਵੰਦ ਜੀ ਅਸੀਂ ਤੁਹਾਡੀਆਂ ਭਲਾਈਆਂ ਦੇ ਅਨੁਸਾਰ ਖੁਦਾ, ਤੁਹਾਡੇ ਵਚਨ ਦੇ ਅਨੁਸਾਰ ਹਰ ਇੱਕ ਦੇ ਨਾਲ ਕਰ ਸਕੀਏ ਮੇਰੇ ਪ੍ਰਭੂ ਜੀ। ਹਰ ਇੱਕ ਤਰ੍ਹਾਂ ਦਾ ਘਮੰਡ, ਈਰਖਾ, ਨਫ਼ਰਤ, ਵੈਰ ਵਿਰੋਧ ਸਾਡੇ ਜੀਵਨਾਂ ਦੇ ਵਿੱਚੋਂ ਜਾਂਦਾ ਰਹੇ ਮੇਰੇ ਖੁਦਾ। ਔਰ ਪਰਮੇਸ਼ਰ ਜੀ, ਅਸੀਂ ਪ੍ਰੇਮ ਨੂੰ ਵੰਡਣ ਵਾਲੇ ਹੋ ਜਾਈਏ। ਜੋ ਪ੍ਰੇਮ ਤੁਸੀਂ ਸਾਨੂੰ ਕਲਵਰੀ ਕਰੂਸ ਤੇ ਚੜ੍ਹ ਕੇ ਖੁਦਾਵੰਦ ਜੀ ਸਿਖਾਇਆ ਪਰਮੇਸ਼ਰ ਜੀ, ਉਸ ਕਲਵਰੀ ਕਰੂਸ ਦੇ ਪ੍ਰੇਮ ਨੂੰ ਖੁਦਾਵੰਦ ਜੀ ਅਸੀਂ ਤੁੱਛ ਜਾਣਨ ਵਾਲੇ ਨਾ ਹੋਈਏ ਪ੍ਰਭੂ, ਪਰ ਪਰਮੇਸ਼ਰ ਜੀ ਉਸ ਵਚਨ ਦੇ ਨਾਲ, ਉਸ ਪ੍ਰੇਮ ਦੇ ਨਾਲ ਖੁਦਾਵੰਦ ਜੀ ਅਸੀਂ ਆਪਣੀ ਜ਼ਿੰਦਗੀ ਨੂੰ ਜਿਉਣ ਵਾਲੇ ਹੋ ਜਾਈਏ ਮੇਰੇ ਪ੍ਰਭੂ। ਸੱਚਮੁੱਚ ਖੁਦਾਵੰਦ ਜੀ ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾ। ਪਰਮੇਸ਼ਰ, ਜਿੰਨੇ ਵੀ ਭੈਣ ਭਰਾ ਸਾਰਾ ਦਿਨ ਖੁਦਾਵੰਦ ਜੀ ਆਪਣੇ ਕੰਮਾਂ ਤੋਂ ਵਿਹਲੇ ਹੋ ਕੇ ਖੁਦਾ ਤੁਹਾਡੀ ਹਜ਼ੂਰੀ ਵਿੱਚ ਬੈਠੇ ਹੋਏ ਨੇ ਖੁਦਾ, ਮੇਰੇ ਸਮਰਥੀ ਖੁਦਾਵੰਦ ਜੀ, ਉਹਨਾਂ ਭੈਣਾਂ ਭਰਾਵਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਹਰ ਇੱਕ ਬੱਚੇ ਨੂੰ, ਹਰ ਇੱਕ ਬਜ਼ੁਰਗ ਨੂੰ ਖੁਦਾਵੰਦ ਜੀ, ਜੋ ਹੋਸਪਿਟਲਸ ਦੇ ਵਿੱਚ ਨੇ ਖੁਦਾ, ਜੋ ਬਿਮਾਰ ਆ, ਲਾਚਾਰ ਆ ਪਰਮੇਸ਼ਰ ਜੀ, ਤੰਗੀ 'ਚ ਆ, ਪਰੇਸ਼ਾਨੀ 'ਚ ਆ ਖੁਦਾਵੰਦ ਜੀ, ਹਰ ਇੱਕ ਨੂੰ ਤੁਹਾਡਾ ਰਹਿਮ, ਤੁਹਾਡਾ ਫਜ਼ਲ, ਤੁਹਾਡਾ ਪਾਕ ਰੂਹ ਛੂਹ ਜਾਵੇ ਮੇਰੇ ਪ੍ਰਭੂ, ਔਰ ਹਰ ਇੱਕ ਭੈਣ ਭਰਾ ਆਜ਼ਾਦ ਹੋ ਜਾਵੇ ਖੁਦਾ। ਪਰਮੇਸ਼ਰ ਜੀ, ਜੋ ਵੈਦਰ ਦੇ ਚੇਂਜ ਹੋਣ ਦੇ ਕਰਕੇ ਖੁਦਾਵੰਦ ਜੀ ਮੁਸ਼ਕਿਲਾਂ ਪ੍ਰੋਬਲਮਾਂ ਆ ਰਹੀਆਂ ਖੁਦਾਵੰਦ ਜੀ, ਹਰ ਇੱਕ ਮੁਸ਼ਕਿਲ ਪ੍ਰੋਬਲਮ ਨੂੰ ਦੂਰ ਕਰਨਾ ਮੇਰੇ ਪ੍ਰਭੂ। ਪਰਮੇਸ਼ਰ ਜੀ, ਸਰੀਰਕ ਬਿਮਾਰੀਆਂ ਤੋਂ ਆਜ਼ਾਦ ਕਰਨਾ ਮੇਰੇ ਪ੍ਰਭੂ। ਸੱਚਮੁੱਚ ਪਰਮੇਸ਼ਰ ਜੀ, ਤੁਹਾਡੇ ਬੱਚੇ ਮਹਿਤਾਬ ਦੇ ਲਈ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਜੀ, ਜੋ ਪਰਮੇਸ਼ਰ ਜੀ ਤੁਹਾਡਾ ਬੇਟਾ ਹੌਸਪੀਟਲਸ ਦੇ ਵਿੱਚ ਆ ਖੁਦਾ ਖੁਦਾਵੰਦ ਜੀ, ਉਸ ਦੀ ਸਾਰੀ ਇਨਫੈਕਸ਼ਨ ਨੂੰ ਦੂਰ ਕਰਨਾ ਮੇਰੇ ਪ੍ਰਭੂ। ਸੱਚਮੁੱਚ ਖੁਦਾਵੰਦ ਜੀ ਉਸ ਬੱਚੇ ਨੂੰ ਆਪਣਾ ਨਬੀ ਬਣਾਉਣਾ ਖੁਦਾ, ਉਹਦੇ ਜੀਵਨ ਦੀਆਂ ਸਾਰੀਆਂ ਮੁਸ਼ਕਿਲਾਂ ਪ੍ਰੋਬਲਮਾਂ ਨੂੰ ਖਤਮ ਕਰਕੇ ਖੁਦਾਵੰਦ ਜੀ ਉਸ ਨੂੰ ਆਪਣੇ ਰਹਿਮ ਫਜ਼ਲ 'ਚ ਢੱਕ ਕੇ ਉਹਨੂੰ ਮੁਕੰਮਲ ਸ਼ਿਫਾ ਦੇਣਾ ਖੁਦਾ। ਮੇਰੇ ਸਮਰਥੀ ਪਰਮੇਸ਼ਰ ਜੀ, ਜਿੰਨੇ ਵੀ ਭੈਣ ਭਰਾ ਆਪਣੇ ਖੁਦਾਵੰਦ ਜੀ ਘਰਾਂ ਪਰਿਵਾਰਾਂ ਤੋਂ ਦੂਰ ਆ ਖੁਦਾ, ਜੋ ਬਹੁਤ ਲੰਮੇ ਸਮੇਂ ਤੋਂ ਪਰਮੇਸ਼ਰ ਜੀ ਨਹੀਂ ਮਿਲ ਰਹੇ ਖੁਦਾ, ਅੱਜ ਉਸ ਭੈਣਾਂ ਭਰਾਵਾਂ ਦਾ ਪਰਮੇਸ਼ਰ ਜੀ ਸੁਨੇਹਾ, ਸੁੱਖ ਦਾ ਸੁਨੇਹਾ ਉਹਨਾਂ ਦੇ ਪਰਿਵਾਰਾਂ ਨੂੰ ਮਿਲੇ ਮੇਰੇ ਪ੍ਰਭੂ। ਦਇਆ ਕਰੋ, ਕਿਰਪਾ ਕਰੋ ਖੁਦਾ। ਪਰਮੇਸ਼ਰ ਜੀ ਹਰ ਇੱਕ ਭੈਣ ਭਰਾ ਖੁਦਾ ਜੋ ਤੁਹਾਡੇ ਡਰ ਭੈ ਦੇ ਵਿੱਚ ਰਹਿਣ ਵਾਲਾ ਮੇਰੇ ਪ੍ਰਭੂ, ਹਰ ਇੱਕ ਭੈਣ ਭਰਾ ਦੇ ਜੀਵਨ ਦੇ ਵਿੱਚ ਤੁਹਾਡਾ ਰਹਿਮ ਆ ਜਾਵੇ ਖੁਦਾ। ਤੁਹਾਡੀਆਂ ਬਰਕਤਾਂ, ਤੁਹਾਡੀਆਂ ਆਸ਼ੀਸ਼ਾਂ, ਆਤਮਿਕ ਦਾਨ ਵਰਦਾਨ ਆਣ ਮੇਰੇ ਖੁਦਾਵੰਦ ਜੀ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾ, ਤੁਹਾਡੇ ਪਵਿੱਤਰ ਸਵਰਗੀ ਦੂਤ ਖੁਦਾਵੰਦ ਜੀ ਸਾਰੇ ਹੀ ਭੈਣਾਂ ਭਰਾਵਾਂ ਨੂੰ ਸੰਭਾਲ ਕੇ ਰੱਖਣ। ਤੁਹਾਡੇ ਪਵਿੱਤਰ ਲਹੂ ਦੇ ਵਸੀਲੇ ਦੇ ਨਾਲ ਖੁਦਾਵੰਦ ਜੀ ਰਾਤ ਦੇ ਸਾਰੇ ਸਮੇਂ ਦੇ ਵਿੱਚ ਤੁਸੀਂ ਉਹਨਾਂ ਨੂੰ ਸੰਭਾਲਣਾ ਖੁਦਾ। ਜਿੰਨੇ ਭੈਣ ਭਰਾ ਸਫ਼ਰ 'ਚ ਆ ਖੁਦਾਵੰਦ ਜੀ, ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ ਖੁਦਾ। ਜਿੰਨੇ ਵੀ ਭੈਣ ਭਰਾ ਨਾਈਟ ਸ਼ਿਫਟ ਤੇ ਨਾਈਟ ਡਿਊਟੀਜ਼ ਤੇ ਖੁਦਾਵੰਦ ਜੀ, ਸਭਨਾਂ ਨੂੰ ਸੰਭਾਲਣਾ। ਤੁਹਾਡੇ ਦਾਸ ਦਾਸੀਆਂ ਲਈ ਪ੍ਰਾਰਥਨਾ ਕਰਦੇ ਹਾਂ, ਤੁਹਾਡੇ ਦਾਸ ਦਾਸੀਆਂ ਪਰਮੇਸ਼ਰ ਜੀ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਮੇਰੇ ਪ੍ਰਭੂ। ਆਪਣੀ ਸੇਵਾ ਦੇ ਵਿੱਚ ਖੁਦਾਵੰਦ ਜੀ ਤੁਸੀਂ ਉਹਨਾਂ ਨੂੰ ਇਸਤੇਮਾਲ ਕਰਨਾ ਖੁਦਾ, ਔਰ ਦੁੱਗਣੇ ਮਸਹ ਨਾਲ ਇਸਤੇਮਾਲ ਕਰਨਾ ਖੁਦਾਵੰਦ ਜੀ। ਜੋ ਵੀ ਜਨ ਪਰਮੇਸ਼ਰ ਜੀ ਤੁਹਾਡੇ ਵਚਨ ਤੇ ਭਰੋਸਾ ਕਰਦਾ ਖੁਦਾਵੰਦ ਜੀ, ਜੋ ਵੀ ਜਨ ਪਰਮੇਸ਼ਰ ਜੀ ਤੁਹਾਡੇ ਨਾਮ ਦੇ ਵਿੱਚ ਭਰੋਸਾ ਕਰਦਾ ਖੁਦਾ, ਹਰ ਇੱਕ ਜਨ ਨੂੰ ਤੁਸੀਂ ਆਪਣੇ ਪਵਿੱਤਰ ਲਹੂ 'ਚ ਢੱਕਣਾ ਖੁਦਾ। ਵੈਰੀ ਦੇ ਅੰਧਘੋਰ ਦੀਆਂ ਸਾਰੀਆਂ ਸ਼ਕਤੀਆਂ ਨੂੰ ਕੈਂਸਲ ਕਰਨਾ ਖੁਦਾ। ਜਿਨ੍ਹਾਂ ਭੈਣਾਂ ਭਰਾਵਾਂ ਨੂੰ ਰਾਤ ਦੇ ਸਮੇਂ ਨੀਂਦ ਨਹੀਂ ਆਉਂਦੀ, ਡਰਾਵਨੇ ਸੁਪਨੇ ਆਉਂਦੇ ਆ ਪ੍ਰਭੂ ਜੀ, ਬੁਰੇ ਖਿਆਲ ਆਉਂਦੇ, ਸਾਰੇ ਭੈਣਾਂ ਭਰਾਵਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਆ ਔਰ ਵੈਰੀ ਦੀਆਂ ਸਾਰੀਆਂ ਚਾਲਾਂ ਉਹਨਾਂ ਦੇ ਜੀਵਨ 'ਚੋਂ ਫੇਲ ਕਰਦੇ ਆ। ਅਸੀਂ ਆਪਣੇ ਘਰਾਂ ਦਰਵਾਜ਼ਿਆਂ ਨੂੰ, ਖਿੜਕੀਆਂ ਨੂੰ ਪਰਮੇਸ਼ਰ ਜੀ, ਘਰਾਂ ਦੀਆਂ ਸਾਰੀਆਂ ਚੀਜ਼ਾਂ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਆ ਮੇਰੇ ਪ੍ਰਭੂ। ਵੈਰੀ ਦੀ ਕੋਈ ਸ਼ਕਤੀ ਪਰਮੇਸ਼ਰ ਜੀ ਸਾਡੇ ਘਰਾਂ ਦੇ ਵਿੱਚ ਐਂਟਰ ਨਾ ਹੋਣੇ ਪਾਏ। ਵੈਰੀ ਦੀਆਂ ਸਾਰੀਆਂ ਚਾਲਾਂ ਪਰਮੇਸ਼ਰ ਜੀ ਸਾਡੇ ਘਰਾਂ ਪਰਿਵਾਰਾਂ ਦੇ ਉੱਤੋਂ ਪਰਮੇਸ਼ਰ ਜੀ ਖਤਮ ਹੋ ਜਾਣ ਖੁਦਾ। ਪਰਮੇਸ਼ਰ ਜੀ ਪੀੜ੍ਹੀਆਂ ਦੇ ਪੀੜ੍ਹੀਆਂ ਪੀੜ੍ਹੀਆਂ ਦੇ ਬੰਧਨ ਸਾਡੇ ਪਰਮੇਸ਼ਰ ਜੀ ਟੁੱਟ ਜਾਣ ਮੇਰੇ ਖੁਦਾਵੰਦ ਜੀ। ਪੀੜ੍ਹੀਆਂ ਪੀੜ੍ਹੀਆਂ ਦੇ ਸ਼ਰਾਪ ਪ੍ਰਭੂ ਯਿਸੂ ਮਸੀਹ ਨਾਮ 'ਚ ਕੈਂਸਲ ਹੋ ਜਾਣ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ। ਪਰਮੇਸ਼ਰ ਜੀ ਅਸੀਂ ਉਹਨਾਂ ਘਰਾਂ ਦੇ ਲਈ ਬਰਕਤ ਮੰਗਦੇ ਹਾਂ ਮੇਰੇ ਖੁਦਾ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕੋਈ ਕਰਸ ਆ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਹਰ ਇੱਕ ਖਾਧਾ ਖਲਾਇਆ ਜਾਦੂ ਟੂਣਾ, ਹਰ ਇੱਕ ਬੁਰੀ ਨਜ਼ਰ ਪ੍ਰਭੂ ਯਿਸੂ ਮਸੀਹ ਨਾਮ 'ਚ ਰੱਦ ਕਰਦੇ ਹਾਂ। ਕਿਰਪਾ ਕਰੋ ਖੁਦਾਵੰਦ ਜੀ, ਜਦ ਵੀ ਸੌਣ ਦੇ ਲਈ ਜਾਈਏ ਤੁਹਾਡਾ ਪਾਕ ਰੂਹ ਸਾਡੀ ਮਦਦ ਸਹਾਇਤਾ ਕਰੇ ਖੁਦਾ। ਆਪਣੇ ਸੱਚੇ ਸੁਪਨਿਆਂ, ਸੱਚੇ ਦਰਸ਼ਨਾਂ ਦੇ ਨਾਲ ਬਲੈਸ ਕਰਨਾ ਮੇਰੇ ਪ੍ਰਭੂ ਜੀ, ਰਹਿਮ ਕਰਨਾ ਖੁਦਾਵੰਦ ਜੀ।
ਸਾਨੂੰ ਦਰਸ਼ਨ ਦੇਣਾ ਖੁਦਾ ਔਰ ਸਾਡੇ ਨਾਲ ਗੱਲਬਾਤ ਕਰਨਾ ਮੇਰੇ ਪ੍ਰਭੂ ਖੁਦਾਵੰਦ ਜੀ, ਪੂਰੀ ਰਾਤ ਸੰਭਾਲ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਰ, ਸਵੇਰ ਜਲਦੀ ਉਠਾਉਣਾ, ਆਪਣੀ ਮਹਿਮਾ ਤੇ ਵਡਿਆਈ ਦੇ ਕੰਮਾਂ ਦੇ ਲਈ ਇਸਤੇਮਾਲ ਕਰਨਾ ਮੇਰੇ ਖੁਦਾ। ਮੇਰੇ ਮਹਾਨ ਪਰਮੇਸ਼ਰ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਚੁਣਿਆ, ਇਸਤੇਮਾਲ ਕੀਤਾ ਮੇਰੇ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਰ ਜੀ, ਹਰ ਤਰ੍ਹਾਂ ਦੀਆਂ ਵਿਰੋਧਤਾ ਪ੍ਰਭੂ ਯਿਸੂ ਮਸੀਹ ਨਾਮ 'ਚ ਕੈਂਸਲ ਕਰਦੇ, ਰੱਦ ਕਰਦੇ ਖੁਦਾ। ਸੱਚਮੁੱਚ ਤੁਸੀਂ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਿਆ, ਉੱਤਰ ਦਿੱਤਾ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਸਾਰੀ ਪ੍ਰਾਰਥਨਾ ਗੂੜੀ ਮਿੱਠੀ ਨੀਂਦ ਪ੍ਰਭੂ ਯਿਸੂ ਮਸੀਹ ਨਾਮ 'ਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।